ਤਾਂ ਭਾਰਤ ਪਹੁੰਚ ਚੁੱਕੇ ਨੇ Tajikistan ਦੇ ਵਿੱਚ ਫਸੇ ਪੰਜਾਬੀ ਨੌਜਵਾਨ। ਏਜੰਟ ਦੇ ਧੋਖੇ ਦਾ ਸ਼ਿਕਾਰ ਇਹ ਨੌਜਵਾਨ ਹੋਏ ਸੀ, ਜਿਨ੍ਹਾਂ ਦੇ ਵੱਲੋਂ ਇੱਕ ਵੀਡੀਓ ਦੇ ਜ਼ਰੀਏ ਜੋ ਗੁਹਾਰ ਲਗਾਈ ਗਈ ਸੀ ਮਦਦ ਦੀ। ਏਜੰਟ ਨੇ ਨੌਜਵਾਨਾਂ ਨੂੰ ਸੱਚ ਦੱਸਣ ਦੀ ਧਮਕੀ ਵੀ ਦਿੱਤੀ ਸੀ। ਡਰਾਈਵਰ ਦੀ ਨੌਕਰੀ ਦੇ ਲਈ Tajikistan ਇਹ ਨੌਜਵਾਨ ਹਾਲਾਂਕਿ ਭੇਜੇ ਗਏ ਸੀ, ਪਰ ਜਿਨ੍ਹਾਂ ਤੋਂ ਮਜ਼ਦੂਰੀ ਦਾ ਕੰਮ ਕਰਵਾਇਆ ਗਿਆ। ਪੀੜਤਾਂ ਨੇ ਮਦਦ ਦੇ ਲਈ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਪਾਈ ਸੀ। ਤਾਂ ਉਧਰ ਸਾਂਸਦ ਵਿਕਰਮਜੀਤ ਸਿੰਘ ਸਾਹਨੀ ਤੇ ਅਜੇਪਾਲ ਲਾਲਪੁਰਾ ਦੇ ਵੱਲੋਂ ਇਹਨਾਂ ਪੀੜਤਾਂ ਦੀ ਮਦਦ ਕੀਤੀ ਗਈ। ਤਾਂ ਸਾਂਸਦ ਵਿਕਰਮਜੀਤ ਸਾਹਨੀ ਤੇ ਅਜੇਪਾਲ ਲਾਲਪੁਰਾ ਜੋ ਇਹਨਾਂ ਪੀੜਤਾਂ ਦੇ ਲਈ ਮਸੀਹਾ ਬਣੇ ਨੇ, ਹੁਣ ਇਹਨਾਂ ਨੌਜਵਾਨਾਂ ਦੇ ਮੁਲਕ ਵਾਪਸੀ ਕਰਵਾਈ ਹੈ। Tajikistan ਦੇ ਵਿੱਚ ਫਸੇ ਹੋਏ ਸੀ ਨੌਜਵਾਨਾਂ ਨੂੰ ਹਾਲਾਂਕਿ ਡਰਾਈਵਿੰਗ ਦੇ ਲਈ ਉੱਥੇ ਭੇਜਿਆ ਗਿਆ ਸੀ। ਏਜੰਟ ਦੇ ਵੱਲੋਂ ਧੋਖਾਧੜੀ ਇਹਨਾਂ ਦੇ ਨਾਲ ਕੀਤੀ ਗਈ ਹੈ ਤੇ ਉੱਥੇ ਜਾ ਕੇ ਇਹਨਾਂ ਤੋਂ ਮਜ਼ਦੂਰੀ ਦਾ ਕੰਮ ਕਰਵਾਇਆ ਗਿਆ। ਪੀੜਤਾਂ ਨੇ ਮਦਦ ਦੀ ਗੁਹਾਰ ਜੋ ਕਿ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਦੇ ਜ਼ਰੀਏ ਲਗਾਈ ਸੀ, ਤਾਂ ਹੁਣ ਜੋ ਇਹਨਾਂ ਦੇ ਮੁਲਕ ਵਾਪਸੀ ਕਰਵਾਈ ਗਈ ਹੈ। ਸਾਂਸਦ ਵਿਕਰਮਜੀਤ ਸਾਹਨੀ ਤੇ ਅਜੇਪਾਲ ਲਾਲਪੁਰਾ ਦੇ ਵੱਲੋਂ ਇਹਨਾਂ ਪੀੜਤਾਂ ਤੱਕ ਜੋ ਮਦਦ ਪਹੁੰਚਾਈ ਗਈ, ਇਹਨਾਂ ਨੂੰ ਭਾਰਤ ਵਾਪਸ ਲਿਆਂਦਾ ਗਿਆ। ਭਾਰਤ ਇਹ Tajikistan ਦੇ ਵਿੱਚ ਫਸੇ ਪੰਜਾਬੀ ਨੌਜਵਾਨ ਹੁਣ ਪਹੁੰਚ ਚੁੱਕੇ ਨੇ।
ਭਾਜੀ, ਅਸੀਂ ਗਏ ਆ ਡਰਾਈਵਰੀ 'ਚ, ਸਾਨੂੰ ਉੱਥੇ ਲੇਬਰ ਦਾ ਕੰਮ ਕਰਾਇਆ। ਹਾਂਜੀ ਭਾਜੀ, ਤੇ ਉਹਨਾਂ ਨੇ ਸਾਨੂੰ ਧੱਕੇ ਮਾਰੇ ਤੇ ਆਪਾਂ ਨਹੀਂ ਕਿਉਂ ਕੰਮ ਕਰਨਾ ਬਈ, ਧੱਕੇ ਮਾਰੇ, ਆਪਾਂ ਵੀ India ਜਾਣਾ ਬਸ। ਸਾਨੂੰ ਕਹਿੰਦੇ ਜਾਓ India ਤੁਸੀਂ, ਤੇ ਨਾ ਉਹਨਾਂ ਨੇ ਸਾਨੂੰ ਸੈਲਰੀ ਦਿੱਤੀ ਹੈ, ਕੁਝ ਵੀ ਨਹੀਂ ਦਿੱਤਾ, ਨਾ ਕੋਈ ਟਿਕਟ ਵਗੈਰਾ ਕੁਝ ਨਹੀਂ।
ਡਰਾਈਵਰੀ ਦੇ ਕੰਮ 'ਚ ਗਏ ਤੇ ਉੱਥੇ ਲੇਬਰ
ਕਿਵੇਂ ਸਬੱਬ ਕਿਵੇਂ ਬਣਿਆ, ਮਤਲਬ ਗੱਲਬਾਤ ਕਿਵੇਂ ਹੋਈ ਤੁਹਾਡੀ?
ਐਡ ਪਾਈ ਤੀ ਵੀ Tajikistan ਦੀ ਉਹ ਹੈ, ਇੰਟਰਵਿਊ ਹੈ। ਅਸੀਂ ਚੱਲ ਗਏ ਉੱਥੇ, ਕਹਿੰਦੇ 15 ਦਿਨ 'ਚ ਕੰਮ ਰੈਡੀ ਹੈ ਤੁਹਾਡਾ।
ਅੱਛਾ।
ਅਸੀਂ ਪੈਸੇ ਵੀ ਦੇਤੇ ਉਹਨੂੰ। ਤੇ ਸਾਤੇ ਜਿਹੜਾ ਐਗਰੀਮੈਂਟ ਬਣਾਇਆ ਨਾ, ਉਹਨੇ ਪੈਸੇ ਦੇਣ ਤੇ ਬਾਅਦ ਬਣਾਇਆ ਸਾਰਾ ਹੀ। ਇਹ ਲਾਇਸੈਂਸ ਹੈ ਬਾਈ।
ਅੱਛਾ।
ਹਾਂਜੀ, India ਦਾ ਨੰਬਰ ਪਾਇਆ ਹੋਇਆ ਇਹਦੇ ਪਰ ਸਾਡਾ।
ਅੱਛਾ, ਇਸ ਲਾਇਸੈਂਸ ਦੇ ਥਰੂ ਤੁਹਾਨੂੰ ਸੀਗਾ ਤੁਸੀਂ ਟਰੱਕ ਚਲਾਓਗੇ ਉੱਥੇ, ਪਰ ਉੱਥੇ ਇੱਕ ਦਿਨ ਵੀ ਨਹੀਂ ਟਰੱਕ ਚਲਵਾਇਆ ਤੁਹਾਡੇ ਤੋਂ?
ਹਾਂਜੀ, ਟਰੱਕ ਚਲਾਉਣਾ। ਨਹੀਂ, ਟ੍ਰੇਨਿੰਗ ਲਈ ਉਹਨੇ 10 ਦਿਨ ਦੀ ਸਾਤੇ, ਉਹਦੇ ਬਾਅਦ ਵਰਕਸ਼ਾਪ 'ਚ ਬਾੜਤੇ ਉਹਨੇ ਕੰਮ ਕਰਨੇ ਬਸ।
ਉੱਥੇ।
ਤੇ ਅਸੀਂ ਕਿਹਾ ਚੱਲ ਵਧੀਆ ਹੋਊਗਾ, ਪਰ ਉੱਥੇ ਜਾ ਕੇ ਤਾਂ ਲੇਬਰ ਦਾ ਕੰਮ, ਕੋਈ ਕੁਛ ਕਰੋ, ਕੁਛ ਕਰੋ, ਕੋਈ ਟਾਇਰ ਖੋਲ੍ਹੋ, ਕੋਈ ਸਮਾਨ ਕਰਾਓ। ਦਿੱਕਤ ਹਰੇਕ ਖਾਣੇ ਪੀਣੇ ਦੀ ਦਿੱਕਤ ਆਈ, ਰਹਿਣ ਸਹਿਣ ਦੀ ਦਿੱਕਤ ਆਈ ਜੀ। ਹਾਂਜੀ, ਡਰਾਈਵਰੀ ਦਾ ਕੰਮ ਕਰਨੇ ਕੇ ਲਈ ਬੋਲਦਾ, ਡਰਾਈਵਰੀ ਦਾ ਕੰਮ ਨਹੀਂ ਕਰਾਇਆ, ਲੇਬਰ ਦਾ ਕੰਮ ਚਲਾਤਾ ਜੀ। ਕੋਈ ਝਾੜੂ ਮਾਰੋ, ਕੁਛ ਕਰੋ ਜੇ। ਮੰਗ ਸਾਡਾ ਇਨਸਾਫ ਹੋਵੇ, ਸਾਡਾ ਜੋ ਪੈਸਾ ਲੱਗਿਆ ਸਾਨੂੰ ਵਾਪਸ ਮਿਲਿਆ ਜਾਵੇ ਜੀ। ਉਹਨੇ ਬਲੋਕ ਕਰਤਾ ਸੀਗਾ ਨੰਬਰ ਜੀ ਏਜੰਟ ਨੇ, ਕਹਿੰਦਾ ਕਰ ਲਓ ਕੀ ਕਰਨਾ, ਮੈਂ ਨਹੀਂ ਤੁਹਾਨੂੰ ਬੁਲਾਉਂਦਾ।